ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਅੱਜ ਦੀ ਵੀਡੀਓ 'ਚ। ਲਓ ਜੀ, ਕੱਲ੍ਹ ਜਿੱਥੇ ਬਾਜਰਾ ਬੀਜਣ ਦੀ ਸੋਚ ਰਹੇ ਤੇ ਆਪਾਂ, ਪਾਣੀਓ ਪਾਣੀ ਕਰਤਾ ਮੀਂਹ ਨੇ ਐਨ ਪੂਰਾ। ਹੁਣ ਇਹਦੇ ਕਰਕੇ ਫਿਰ ਬੀਜ ਨਹੀਂ ਹੋਣਾ 2 ਦਿਨ, ਜਿੰਨਾ ਚਿਰ ਮੌਸਮ ਨਹੀਂ ਖੁੱਲਦਾ, ਓਨਾ ਚਿਰ ਦੇਖਦੇ ਆ ਕਿਆ ਬਣਦਾ ਕਿਆ ਨਹੀਂ। ਜੇ ਹੋਰ ਪੈ ਗਿਆ ਫਿਰ ਤਾਂ ਭਲਾ ਬੀਜ ਹੀ ਨਹੀਂ ਹੋਣਾ, ਫਿਰ ਤਾਂ ਲੇਟ ਹੀ ਹੋ ਗਿਆ। ਹਾਂ ਲੰਬੜਦਾਰ, ਕਿੱਦਾਂ ਪੈਰ?
ठीक है।
ਤੁਰਦਾ ਸਾਲਾ ਪਾਥੀਆਂ ਵਕਾਉਂ ਵਾਂਗੂ ਆ ਹਲੇ ਵੀ।
दर्द करता है।
ਦਰਦ ਤਾਂ ਕਰਨੀ, 2 ਦਿਨ ਤਾਂ ਪਾਣੀ 'ਚ ਨਾ ਵੜੀਂ, 3 ਦਿਨ।
काहे ना, हम नहीं बढ़ेगा, हम नहीं बढ़ेगा।
ਲਾਗੇ ਪੱਟਣ ਪਨੀਰੀ?
हाँ।
ਕੌਣ ਕੌਣ?
गया है, विनोद आया है।
ਵਿਨੋਦ ਕਿਹੜਾ? ਉਹ ਵੀ ਰਲ ਗਿਆ?
हाँ।
ਆਹਾ ਨਹੀਂ ਗਿਆ?
ये सब जाएगा रोटी बना के।
ਅੱਛਾ।
रोटी पका के।
ਹਾਂ, ਠੀਕ ਆ।
कहता हम भी रहेगा।
ਕੌਣ?
शंकर।
ਫਿਰ ਕਿਆ ਬਣਿਆ?
मैं कह दिया आज धोखा तू बहुत देता है।
ਕਹਿੰਦਾ ਬਾਕੀ ਬੰਦਿਆਂ ਨੂੰ ਪੁੱਛ ਲੈ, ਇੱਥੇ ਰੌਲੇ ਵਾਲਾ ਕੰਮ ਨਾ ਹੋਵੇ ਕਿਤੇ, ਸਮਝ ਗਿਆ?
ये रोटावेटर नहीं फेरेगा?
ਉਹ ਹਲ ਫੇਰਨ ਲੱਗਿਆ ਵਾ।
बस इसी पर कद्दू होगा।
ਹੋਰ ਥੋੜਾ ਹੋਰ। ਹਲ ਤਾਂ ਫੇਰ ਰਿਹਾ ਉਹਦੇ ਵਿੱਚ ਫਾਲੀਆਂ। ਹਾਂ ਵੀ ਭੋਲੂ ਬਾਈ ਲੱਗਿਆ ਵਾ ਕੱਦੂ ਕਰਨ। ਇਹ ਆਉਂਦਾ ਦੇਖ ਲੈ ਕਿੰਨਾ ਟਰੈਕਟਰ ਨੂੰ, ਫਾਲੀਆਂ ਨੂੰ। ਇੰਨੀ ਸਪੀਡ। ਉਹ ਬੜਾ ਭਜਾਉਂਦਾ। ਹੈਂ? ਚੱਲਦਾ ਤਾਂ ਹੈਗਾ, ਚੱਲਣ ਨੂੰ ਇਹ ਕਿਆ ਜਵਾਬ ਦਿੰਦਾ। ਪਾਣੀ ਨਹੀਂ ਛੱਡਿਆ ਹੋਰ, ਵਧੀਆ ਪਾਣੀ ਥੋੜੇ ਜਿਹਾ ਠੀਕ ਆ। ਬਾਅਦ ਹੁਣ ਤੂੰ ਲਿਬੜਿਆ ਵਾ। ਲੈ। ਮੈਂ ਕਿਹਾ ਹੁਣ ਤੂੰ ਲਿਬੜਿਆ ਵਾ, ਬਾਅਦ ਦੇ। ਇੱਕੇ ਵਾਰੀ ਬਹੁਤ ਆ। ਹਾਂ, ਭਲਵਾਨ ਤਾਂ ਹੀ ਕੱਪੜੇ ਖੋਲ੍ਹ ਗਿਆ, ਇਹਦਾ ਵੀ ਦਿਲ ਤਾਂ ਇਹਦਾ ਬੈਠਣ ਦਾ ਜੀ। ਚੱਪਲਾਂ ਚੱਕ ਲੈ ਆਪਣੀਆਂ। ਪਾਣੀ ਇੰਨਾ ਕੁ ਠੀਕ ਆ ਸਾਫ਼ ਜਿਹਾ ਦਾ, ਫਿਰ ਸੁਹਾਗਾ ਵਧੀਆ ਵੱਜ ਜਾਂਦਾ।
ਪਾਈ ਜਾਣਾ ਉਹਨੇ।
ਮਾੜਾ ਮੋਟਾ ਕੱਖ ਕੁੱਖ ਹੋ ਜਾਂਦਾ ਇਹ ਜਿਹੇ ਵਿੱਚ।
ਹੈਂ?
ਕੱਖ ਕੁੱਖ ਜਾਂ ਮਾੜਾ ਮੋਟਾ ਕੋਈ ਹੁੰਦਾ ਤਾਂ ਹੈ, ਤਾਂ ਹੈ ਨਹੀਂ।
ਕੱਖ ਤਾਂ ਹੈ ਨਹੀਂ।
ਵਾਹ ਭਾਈ ਬਹੁਤ ਕਰਿਆ ਹੋਇਆ।
ਫੇਰ ਤਾਂ ਵਧੀਆ ਬਣਿਆ ਵਾ। ਉਹ ਵੀ ਲੇਵਲ ਜਾਈ ਹੈ ਨਾ।
ਐ ਲੇਜ਼ਰ ਦੀ ਤਾਂ ਲੋੜ ਹੀ ਨਹੀਂ, ਐ ਲੋੜ ਸੁਹਾਗਾ ਮਾਰ ਦੇਣਾ ਮਾੜਾ।
ਹਾਂ, ਉਹ ਖੁੰਝੇ ਜਿਹੇ ਉੱਚੇ ਆ ਬਸ।
ਐ ਉਹਦੀ ਲੋੜ ਹੀ ਨਹੀਂ।
ਉਹ ਮਾੜਾ ਜਿਹਾ ਖਿੱਚਦੀ।
ਹਾਂ।
ਬਾਕੀ ਤਾਂ ਠੀਕ ਆ ਸਾਰਾ। ਮੀਂਹ ਨੇ ਕੰਮ ਲੋਟ ਕਰਤਾ।
ਵਧੀਆ ਕਰਤਾ।
ਮੌਸਮ ਵੀ ਠੰਡਾ ਹੋ ਗਿਆ।
ਚੋਈ ਆਉਂਦੀ ਚਲੀ।
ਲੈ।
ਜੋਤੇ ਦਾ ਫੁੱਲ ਪਾਣੀ ਆਉਂਦਾ।
ਉਹ ਟੁੱਟ ਗਿਆ ਹੋਣਾ ਸਾਰਾ ਹੀ ਉਹਦਾ ਪਾਣੀ।
ਟੁੱਟਿਆ ਤਾਂ ਹੈ ਨਹੀਂ, ਮੈਨੂੰ ਲੱਗਦਾ ਆਹ ਟੁੱਟੇ ਗਿਆ ਹੋਣਾ, ਫੌਜੀ ਦੀ ਸਾਰੀ ਤੇਰੀ ਭਰ ਗਈ।
ਫਿਰ ਟੁੱਟੇ ਤੇ ਹੀ ਹੋਣਾ, ਨਹੀਂ ਪਾਣੀ ਕਿੱਥੇ ਤੇ ਆ ਗਿਆ ਇੰਨਾ?
ਹਾਂ, ਫੁੱਲ ਬਾੜ ਐਨ ਬੜੀ।
ਇੱਕ ਕਿੱਲੇ ਦਾ ਵੀ ਪਾਣੀ ਟੁੱਟ ਗਿਆ।
ਹਾਂ।
ਪਰ ਗਾਹਾਂ ਤੇ ਗਾਹਾਂ ਪਾਣੀ ਟੁੱਟੀ ਜਾਂਦਾ ਏ।
ਨੰਬਰ ਨਹੀਂ ਉਹਦਾ, ਦੇਖ ਲਾ।
ਇੱਕ ਕਿੱਲੇ ਦਾ ਪਾਣੀ ਟੁੱਟ ਗਿਆ, ਉਹਨੇ ਦੂਏ ਦਾ ਤੋੜ ਦੇਣਾ, ਦੂਏ ਦਾ ਟੁੱਟ ਗਿਆ।
ਮੈਂ ਮੋਟਰ ਚਲਾਉਣ ਗਿਆ ਤਾ।
ਹਾਂ।
ਮੈਂ ਦੇਖਿਆ ਤੇ ਪਾਣੀ ਪਾਣੀ ਆਉਂਦਾ, ਮਖਾ ਰਹਿਣੇ ਦੇ, ਕੱਲ ਨੂੰ ਕਰ ਦੂੰਗਾ ਉੱਧਰ। ਹੋ ਜਾਂਦਾ ਮੈਂ ਕਹਿੰਦਾ ਹੁਣ ਥੋੜਾ ਹੋ ਰਿਹਾ।
ਹੋ ਰਿਹਾ ਕੋਈ ਉਹ ਤਾਂ। ਚੱਲ ਕੋਈ ਨਹੀਂ। ਜੱਸੇ ਦੇ ਲੱਗੇ ਪਨੀਰੀ ਪੱਟਣ ਅੱਜ, ਹੈਂ?
ਕਹਿੰਦੇ ਜੱਸੇ ਦੇ
ਲਾ ਦੋ, ਲਾ ਦੋ ਗਏ। ਕਹਿੰਦਾ ਸ਼ਾਮ ਨੂੰ ਇੱਥੇ ਵੀ ਪੱਟ ਦੇਣੀ ਅਸੀਂ।
ਇੱਥੇ ਵੀ ਪੱਟ ਦੇਣੀ ਆ, ਉਹ ਸ਼ੰਕਰ ਜਿਹਾ ਰਲ ਗਿਆ ਵਿੱਚ, ਉਹ ਕਹਿੰਦੇ ਰਲਾਉਣਾ ਨਹੀਂ।
ਇਹ ਸਾਲੇ ਹਰਾਮੀ ਆ।
ਸਭ ਸਾਲੇ ਇਕੱਠੇ ਕਰਨੇ, ਇਕੱਠੇ ਉਹ ਕਰਦੇ ਆ।
ਲਿਖ ਲਿਖਾਓ ਕਰ ਲਿਆ ਕਰੋ, ਮੈਂ ਕਿਹਾ ਸ਼ੰਕਰ ਗੱਲ, ਤੇ ਬਾਅਦ ਚ ਰੌਲਾ ਪਈ ਜਾਂਦਾ ਤੁਹਾਡਾ।
ਪੂਰਾ ਪਵਾ ਦਿੰਦੇ ਆ।
ਹਾਂ।
ਲੜਦੇ ਆਪ ਵਿੱਚ।
ਲੜੇ ਆਪ ਜਾਂਦੇ, ਫਿਰ ਸਾਡੇ ਕੋਲ ਆ ਜਾਂਦੇ ਆ।
ਹਾਂ।
ਮੈਂ ਕਿਹਾ ਆਪਣਾ ਦੇਖ ਕੇ ਰਲਾਇਓ।
ਸ਼ੰਕਰ ਰਾਤ ਮੱਛੀ ਪਤਾ ਨਹੀਂ ਕਿਆ ਕੋਈ ਐਰਾ ਵਗੈਰਾ ਦਾਰੂ ਪਿਆ।
ਇਹਨਾਂ ਦੀ ਪਾਰਟੀ ਕਰੀ ਇਹਨਾਂ ਨੂੰ, ਹੈਂ?
ਪਾਰਟੀ ਕਰੀ ਆ ਵੀ ਮੈਨੂੰ ਉਹ ਕਰ ਦੂੰਗੇ। ਇੱਕ ਕਾਣ ਦਾ, ਦੂਆ ਜਿਹੜਾ ਤੇਰੇ ਕੋਲ ਆਉਂਦਾ ਪਤਲਾ ਜਿਹਾ।
ਚੱਲ, ਹਾਂ, ਉਹ ਲੱਗਿਆ ਪਿੱਛੇ ਪੱਟਣ। ਜੇ ਤੁਸੀਂ 10 ਦਿਨ ਪਹਿਲਾਂ ਆ ਜਾਂਦੇ ਨਾ, ਪੂਰੇ ਪੈਸੇ ਤੇ ਇਸ ਨੂੰ।
ਅਰੇ ਟੀਕਾ ਲਵਾ ਲਾ, ਟੀਕਾ ਲਵਾ ਲਾ।
4-5 ਤਰੀਕ ਦੀ ਲੁਆਈ ਸ਼ੁਰੂ ਹੋਈ ਵੀ ਆ, 3-4 ਦੀ।
ਲਵਲੀ ਨਹੀਂ ਹੈ।
ਅੱਜ 15 ਦਿਨ ਹੋ ਗਏ ਲੁਆਈ ਚੱਲਦੀ ਨੂੰ, 15 ਕਿੱਲੇ ਲਾ ਦੇਣੇ ਤੇ।
सबको कहा 10 तारीख को लगाए हो।
ਕਿਹਨੇ?
हाँ, 5 ਤਰੀਕ।
ਮੈਂ ਤੈਨੂੰ ਪਹਿਲਾਂ ਕਿਹਾ ਤਾ, ਤੇਰੇ ਸਾਹਮਣੇ ਜਗਦੀਪ ਨੇ ਤੈਨੂੰ ਕਿੰਨੇ ਫੋਨ ਕਰਦਾ ਰਿਹਾ ਫੇਰ।
लेकिन ये बात है ना, हमको यहाँ चले जाता है ना, काम मिल ही जाता है।
ਫੇਰ ਆਉਣੇ ਨੂੰ ਜੀ ਨਹੀਂ ਕਰਦਾ।
जैसे ब्याह शादी होता है ना, उसमें हम जाता है खाना बनाने।
ਤੈਨੂੰ ਤਾਂ ਮਿਲ ਜਾਂਦਾ, ਹੋਰ ਨੂੰ ਤਾਂ ਵੀ ਦੇਖਣਾ।
हाँ, अदकी भी हम
ਮਠਿਆਈ ਬਣਾ ਲੈਂਦਾ।
हाँ।
ਲੈ, ਹੁਣ ਤਾਂ ਬੁੱਕ ਕਰਾਉਣਾ ਇਹ।
लड्डू बना लेता।
ਕਿੰਨਾ ਲੈਂਦਾ ਵਿਆਹ ਦਾ ਪੈਸਾ?
कितना? 2000, 2500, 5000 भी, 5000।
ਮੇਰੀ ਵੀ ਬੁੱਕ ਕਰ ਲਾ ਮਿੱਠੂ ਦੇ ਵਿਆਹ ਵਾਸਤੇ।
ਮਠਿਆਈ ਮਠੂਈ ਤੇਰੀ ਓ ਸਾਰਾ ਕੁਝ। ਮਠਿਆਈ ਮਠੂਈ ਸਮਾਨ ਤੇਰਾ।
ਲੈ।
हमारा।
ਨਾ ਨਾ, ਤੇਰੇ ਸਮਾਨ ਸਨੇ ਕਿੰਨਾ ਕਿੰਨਾ?
हमारा क्यों रहेगा? हमारे सामान नहीं, आप पुर्जा बना के देगा, इतना सामान लाओ हम खाली बना देगा। 5,000 6,000, जितना ज्यादा काम है 10,000 भी 12,000 भी ले लेता है।
ਫਿਰ ਤਾਂ ਸਸਤਾ ਪੈਂਦਾ ਇੱਧਰਲੇ ਹਲਵਾਈਆਂ ਨਾਲੋਂ ਇਹ ਜ਼ਿਆਦਾ ਹੀ ਦਾ।
2000 ਤਾਂ ਸਸਤਾ ਹੈ ਤੂੰ।
2,000 जैसे छोटा मोटा काम है ना, लंगर
ਉਹ ਤੂੰ ਲੋੜੇ ਨਹੀਂ, ਆਪਾਂ ਦਿਹਾੜੀ ਪਰੇ ਰੱਖ ਲੈਣਾ ਇਹ, ਪਰ ਦਿਖਾਈ ਨਾ ਇੱਧਰ ਦੇ ਨੂੰ ਵੀ ਇਹ ਹਲਵਾਈ ਆ।
पानी जैसे मिठाई बनाने में 12,000 15,000 लेता है। और जैसे लंगर लंगर है, एक थैला चावल सब्जी बनाना है, फिर 2,000 ले लेता है।
ਠੀਕ ਹੈ ਤੇਰਾ ਰੇਟ
ਗੋਲ ਗੱਪਿਆਂ ਦੇ।
गोलगप्पे के रेड़ी यहाँ से गया था कि नहीं चलाया, अदकी नहीं चलाया, टाइमे नहीं मिला, ब्याह में काम करते करते टाइमे नहीं लगा।
ਹਾਂ, ਚਲਾਇਆ ਨਹੀਂ। ਗੋਲ ਗੱਪਿਆਂ ਦਾ ਵੀ ਕਾਰੀਗਰ ਆ ਇਹ।
ਪੂਰਾ।
अदकी चलाया, मुंडा भी नहीं था।
ਕਰੂੰਗਾ ਕਿਆ ਇੱਥੇ 15 ਦਿਨ ਚ 15 ਕਿੱਲੇ ਮਰ ਗਏ ਤੇਰੇ।
हाँ मर गया, मर गया।
ਫੇਰ ਉਹ 15 ਕਿੱਲੇ ਦੇਖ ਲੈ ਕਿੰਨੇ ਦੇ ਹੋਊਗੇ, 15 4 ਨੂੰ ਵੀ ਲਾ ਲਾ 60,000 ਦੇ ਹੋਗੇ। ਫੇਰ
अब चलो क्या करेगा,
ਆ ਇੰਨੇ ਪੈਸੇ ਵੀ ਕਿਆ ਕਰਨੇ ਆ ਹੁਣ, 5-7 ਦਿਨ ਊਂ ਬੈਠੇ ਰਹਿਣਾ। ਲੈ ਪੈਰ ਸਜਾਈ ਫਿਰਦਾ।
ਟੀਕਾ ਲਵਾ ਲਾ, ਟੀਕਾ ਇਹਦੇ ਵਿੱਚ ਤਾਂ ਹਟਣਾ ਇਹਨਾਂ ਨੇ।
लवली वो बूढ़ा नहीं देता है ठीक,
ਲਵਲੀ ਹੈ ਨਹੀਂ?
ਬੁੜਾ ਨਹੀਂ, ਲਵਲੀ ਤੇ ਲਵਾ ਲਾ।
ਲਵਲੀ ਕਿੱਥੇ ਗਿਆ ਵਾ?
वो कहूँ रिश्तेदारी में गया होगा।
ਚੱਲ ਕੋਈ ਨਹੀਂ, ਹੋਰ ਤਾਂ ਰੋਪੜ ਲੱਗਣਾ ਜੋ ਬਾਲੇ ਵੀ ਲਾਉਣਾ ਨਹੀਂ ਜਾਂ ਫਿਰ ਇੱਥੇ ਜਾਣਾ ਪੈਣਾ ਮਸੂਏ।
ਹੋਰ ਕਿਤੇ ਲੱਗਣਾ ਨਹੀਂ ਤੇ ਜਗਵਾਨ ਦੇ।
नहीं तो हम तो कल ही सोचता था टीका लग जाएगा ना, बस 2 रोज में
ਠੀਕ ਹੋ ਜਾਏਗਾ, 5-7 ਰੋਜ਼ ਲੱਗ ਜਾਣੇ, ਆਰਾਮ ਕਰ ਲਈ 4 ਰੋਜ਼, ਲੰਬੜਦਾਰੀ ਕਰ ਲਾ ਇਹਨੇ।
ਰੋਟੀ ਪਕਾ ਲਈ, ਰੋਟੀ ਪੇ ਲੱਗਦੀ ਆਪਣਾ।
ਹਾਂ
वही ना, थोड़ा दूर हो जाएगा तो हम रोटी पर लग जाएगा।
ਹਾਂ, ਆਹੋ ਘੱਟ ਮਿਲ ਜੂ ਪੈਸੇ ਤਾਂ ਕਿਆ ਹੋ ਗਿਆ।
और ये सब अपना काम करेगा, घट क्यों मिलेगा?
ਹਾਂ ਅੱਛਾ, ਲੰਬੜਦਾਰੀ ਦੇ ਹੁਣ ਤੈਨੂੰ ਪੂਰੇ ਮਿਲਨੇ ਆ। ਹੈ
रोटी भी पकाएगा, काम भी करेगा।
ਆ ਜਿਹੜਾ ਪੈਰ ਇਹ ਦੇਖ ਲਈ, ਦੁੱਗਣੇ ਲੱਗ ਜਾਣੇ ਫਿਰ।
ਕਾਗਜ਼ ਬੰਨ ਦੇ ਵਿੱਚ ਪਾ ਕੇ, ਕਾਗਜ਼ ਪਾ ਕੇ ਨਾ ਉੱਪਰ
ਲੈ
कागज कितनों भी कागज बनेगा ना, गढ़ा में जाएगा ना,
ਦਾ
ਖਰਾਬ ਹੋ ਜਾਣਾ।
खराब हो।
ਚੱਲ
ਜੁੱਤੀ।
ਨਾ ਬਈ, ਚੱਲ ਵੀ ਬੋਲੂ ਚੋਈ।
ਆਹ ਦੇ ਲੈ ਕਿੱਕਣਾ ਪੈਂਦੀ ਹੈ।
ਹਾਂ ਪੂਰੀ ਸਪੀਡ ਗਿਆ ਪਾਣੀ ਆ।
ਭਰੇ ਹੋਏ ਤੇ ਨਾ ਉੱਧਰ ਆਲੇ ਦੁਆਲੇ।
ਇੱਕ ਕਿੱਲੇ ਦਾ ਨੱਕਾ ਟੁੱਟਣ ਦੀ ਦੇਰ ਆ, ਫਿਰ ਤਾਂ ਆਪਣੇ ਆਪੇ ਟੁੱਟੀ ਜਾਂਦੇ ਗਾਹਾਂ ਤੇ ਗਾਹਾਂ।
ਭਰੇ ਹੋਏ ਆ ਪਾਣੀ, ਦੇਖਦਾ ਸੀ ਕਿੱਕਣਾ ਚੱਲਦਾ।
ਚੱਲ ਤੈਨੂੰ ਪਾਣੀ ਲਾਉਣ ਦੀ ਲੋੜ ਨਹੀਂ ਹੁਣ, ਇੱਕ ਨਹੀਂ ਕੱਦੂ ਕਰਦੇ ਉਹਨੂੰ ਕੱਲ ਨੂੰ
ਹਾਂ, ਕੱਲ ਨੂੰ ਕਰ ਦੇਣਾ।
ਪੁੱਜਣਾ ਤੇਰੇ ਕੋਲ ਘੰਟੇ ਤੱਕ ਹੀ ਨੇ।
ਹਾਂ,
ਆ ਭਰ ਗਿਆ ਹੁਣ, ਇਹਦੇ ਬਾਅਦ ਅਗਲਾ ਨੰਬਰ ਤੇਰਾ ਉਧਰ। ਹੂੰ ਹੈ ਹਾਂ, ਸ਼ਾਮ ਤੱਕ ਕਰਦੀ ਕੱਦੂ ਚਾਹੇ
ਸ਼ਾਮ ਤੱਕ ਹੋਊਗਾ, ਸ਼ਾਮ ਤੱਕ। ਹਾਂ, ਨਾ ਉਹ ਵੀ ਪਾਣੀ ਵੀ ਪੁੱਜਣਾ ਉੱਥੇ ਤੱਕ। ਜੇ ਨੱਕਾ ਵੜਤਾ ਫਿਰ ਤਾਂ ਹੁਣੀ ਪੁੱਜ ਜਾਣਾ।
ਟੁੱਟ ਜਾਣਾ ਨੱਕਾ, ਇੱਕ ਵਾਰੀ ਟੁੱਟਣ ਦੀ ਦੇਰ ਆ ਬਸ।
ਆਇਆ ਨਹੀਂ ਹੈਗਾ ਜਾਂ ਕੋਈ ਨਾ ਵਿੱਚੋਂ ਕੋਈ ਵੀ ਨਹੀਂ ਆਇਆ।
ਜਾਂ ਟੁੱਟ ਗਿਆ ਨੱਕਾ ਜਦੇ ਤੇਰੇ ਖੇਤ ਦੇ ਵਿੱਚ
ਇਹ ਕਰੀ ਉਹ ਹੋ ਜਾਣੀ, ਕਰੀ ਕੱਢਣਾ ਪੈਣਾ ਇਹਨਾਂ ਨੂੰ ਪਾਣੀ।
ਪੁੱਜਣਾ ਪਾਣੀ ਤੇਰੇ ਕੋਲ।
ਅਸਲ ਵਿੱਚ ਆਹ ਬਾਟੀ ਇਹਨਾਂ ਨੂੰ ਸੁਹਾਗੇ ਨਾਲ ਲਾਉਣੀ ਚਾਹੀਦੀ ਸੀ ਭਾਰੀ ਜੀ, ਬੈਕ ਕਰਕੇ ਪਾਣੀ ਉੱਧਰ ਨਾ ਜਾਵੇ।
ਵੀ ਪਾਣੀ ਨਾ ਉੱਧਰ ਜਾਵੇ।
ਫੇਰ ਨਹੀਂ ਜਰੀ ਹੋਣੀ।
ਚੱਲ ਦੇਖ ਤੇਰਾ ਖੇਤ ਕਿਆ ਕਹਿੰਦਾ।
ਮੇਰੇ ਲੇਜ਼ਰ ਵੱਜਿਆ ਹੋਇਆ, ਸ਼ਾਮ ਤੱਕ ਹੋ ਜਾਣਾ, ਸਵੇਰੇ ਨੂੰ ਸਾਜਰੇ ਉਹਦਾ ਕਰ ਦੇਣਾ। ਕੱਲ ਨੂੰ ਇਹ ਆਉਣਾ ਭਈਆਂ ਨੇ ਤਾਂ।
ਹਾਂ, ਹਾਂ।
ਕੱਲ ਨੂੰ ਉਹਨੂੰ ਕਰ ਦੇਣਾ ਸਵੇਰੇ ਨੂੰ। ਮੈਂ ਤਾਂ ਮੋਟਰ ਚਲਾ ਲਵਾਂ ਫਿਰ, ਕਿਆ ਪਾਣੀ ਉਹ ਆ ਚੱਲਦਾ, ਦੇਖਿਆ ਸਹੀ ਕਿੰਨਾ ਚੱਲਦਾ।
ਨਾ, ਨਾ, ਕਿਆ ਲੋੜ ਆ, ਜਾਂ ਪਾਣੀ ਓ ਆ ਗਿਆ। ਚੱਲ। ਲੇਜ਼ਰ ਕਰਾਤਾ ਫਿਰ।
ਲੇਜ਼ਰ ਕਰਾਇਆ ਤਾ ਕੱਲ।
ਇਹ ਚ ਫਿਰ ਹੁਣ ਆ ਗਿਆ ਪਾਣੀ ਬਸ, ਇਹ ਅੱਧਾ ਕਿੱਲਾ ਰਹਿ ਗਿਆ ਦੂਰ, ਆ ਭਰ ਗਿਆ ਲਾਗ ਵਾਲਾ।
ਹਾਂ, ਇਹਦੇ ਜੇ ਨੱਕਾ ਵੱਢਦਾ ਹੁਣੇ ਭਰ ਜਾਣਾ।
ਇੱਥੇ ਬਸ ਨੰਬਰ ਆਪਣਾ ਆ ਗਿਆ ਇੱਥੇ ਬਸ। ਚੱਲ ਕੋਈ ਨਹੀਂ, ਆਏ ਆ, ਪਾਣੀ ਦੀ ਬਚਤ ਹੋ ਗਈ ਉਹਦੇ ਗਾਣੇ ਲਾਉਣੇ ਦੀ।
ਹਾਂ, ਇਹ ਤਾਂ ਹੈ। ਹੁਣ ਲੋੜ ਵੀ ਨਹੀਂ ਹੈਗੀ, ਬਸ ਪਾਣੀ ਉਹ ਤਾਂ ਪਹਿਲੇ ਹੀ ਬਸ।
ਨਾ ਭਰ ਜਾਣਾ ਬਸ, ਇਹਨੂੰ ਘੰਟਾ ਲੱਗਣਾ ਨਹੀਂ ਹੈਗਾ, ਜੇ ਕੋਈ ਟੁੱਟ ਗਿਆ ਉੱਪਰ ਤੇ ਪਾਣੀ। ਇਕੱਠਾ ਹੋ ਕੇ ਟੁੱਟਦਾ ਪਾਣੀ ਪਾਉਂਦਾ ਵੀ ਜ਼ਿਆਦਾ ਫਾਲ ਆ।
ਮੈਂ ਕਹਿੰਦਾ ਵੀ ਫੇਰ ਆਈ ਤੇ ਤਰਫਾਲੀ ਕੇ ਰਹਿਣ ਦੇਵਾਂ।
ਇੱਕ ਨਾਲ ਤਾਂ ਨਹੀਂ ਲੱਗਣੇ ਹੈਗੇ।
ਹਾਂ।
ਕਿਹੜਾ ਇਹ?
ਹਾਂ, ਹਾਂ।
ਲੇਜ਼ਰ ਕਿਹੜਾ ਕਰਦੇ ਕਰਦਾ।
ਹਾਂ।
ਤਰਫਾਲੀ ਫੇਰਨੀ ਪੈਣੀ ਆ, ਚਾਹੇ ਪਹਿਲਾਂ ਫੇਰਦਾ ਚਾਹੇ ਬਾਅਦ ਚ।
ਫੇਰਨੀ ਤਾਂ ਪੈਣੀ, ਭਰੇ ਦੀ ਫੇਰ ਹੋਣੀ ਫਿਰ ਤਾਂ।
ਹੁਣ ਤਾਂ ਗੜੂੰਗਾ ਹੀ ਤੂੰ ਆਏਂ ਤਾਂ, ਡੱਕਾ ਨਹੀਂ ਗੜੇ ਕਰਦਾ। ਪੈਰ ਹੋਰ ਚੀਜ਼ ਹੁੰਦੀ ਆ, ਡੱਕਾ ਹੋਰ ਚੀਜ਼ ਹੁੰਦੀ ਆ। ਉਹ ਡੱਕਾ ਬਾਹਰ ਹੀ ਰੱਖ ਦਿੰਦੇ ਆ ਨਾ, ਆਹ ਚੱਕਰ ਪੈ ਜਾਂਦਾ।
ਪਾਣੀ ਉਹ ਕਰਕੇ ਮਾੜੀ ਮਾੜੀ ਤਰਫਾਲੀ ਵੀ ਘੁਮਾ ਦੂੰਗਾ, ਦੂਰ ਹੀ ਜਾਏ ਪਰ, ਹੈ ਨੀ?
ਉਹ ਕਹਿ ਰਹੀ ਉਹ ਘੁਮਾ ਦੀ ਤਰਫਾਲੀ, ਚਾਹੇ ਦੂਰੀ ਘੁਮਾ ਦੀ, ਹਾਂ, ਪਾਣੀ ਭਰ ਕੇ। ਚੱਲ, ਆ ਗਿਆ ਪਾਣੀ ਬਸ।
ਖੋਲਣਾ ਤਾਂ ਕਾਹਨੂੰ ਹੈ ਨੀ?
ਮੈਂ ਖੋਲਣਾ ਕਾਹਨੂੰ, ਆਪੇ ਖੁੱਲ ਜਾਣਾ, ਤੈਨੂੰ ਕੋਈ ਲੋੜ ਆ, ਤੇਰੇ ਕੋਲੇ ਪੁੱਜਣਾ। ਲੰਘਣਾ ਤਾਂ ਇੱਥੇ ਨੂੰ ਆ, ਪੁਲਾ ਥੱਲੇ ਨੂੰ ਇਹ।
ਘੰਟੇ ਕੁ ਤੱਕ ਆ ਜਾਣਾ।
ਹਾਂ।
ਹਾਂ, ਹੁਣ।
ਭੋਲੂ ਬਾਈ ਨੂੰ ਸੱਪ ਜਦੇ ਦਿਖ ਜਾਂਦਾ, ਜਦੇ। ਜੇ ਮਗਰ ਪੈ ਗਿਆ ਦੇਖ ਲੈ, ਭੱਜ ਨਹੀਂ ਹੋਣਾ। ਸੱਪ ਆ ਉਰੀ ਤੇ ਦਿਖਦਾ। ਉਹ ਲੱਖਪਤੀ।
हमको लगता है डड्डू पकड़ा है।
ਹੈਂ?
डड्डू पकड़ा है, तैने।
ਡੱਡੂ ਫੜਿਆ ਵਾ? ਹਾਂ। ਹਟਦਾ ਨਹੀਂ, ਪੰਗੇ ਲੈ ਕੇ ਛੱਡੂੰਗਾ ਉਹਦੇ ਗੱਲ। ਬੈਕ ਨਾ ਆ ਜਾਵੇ। ਉਹਨੇ ਤੇਰੇ ਕੋਲ ਜ਼ਿਆਦਾ ਭੱਜਣਾ। ਹੋਰ ਕਿਆ ਏ ਯਾਰ?
ਓਏ ਤਾਂ ਮੈਂ ਚੱਲ ਬੋਲਦਾ ਸੱਪ ਤੇ ਖੜਾ ਨਹੀਂ।
ਉਰੇ ਤੇ ਸੱਪ ਲੱਗਦਾ ਤਾਂ ਦੂਰ ਤੇ। ਤਾਂ ਹੀ ਤਾਂ ਕਿ ਕੱਦੂ ਚ ਗਿਆ ਇੰਨੀ ਦੂਰ। ਮੈਂ ਸੱਪ ਤੈਨੂੰ ਮਿਲਦੇ ਵੀ ਬਹੁਤ ਆ। ਇਹ ਤਾਂ ਕਲੋਲੇ ਹੋ ਗਈ ਯਾਰ। ਉਹ ਜੜ ਪੱਟ ਹੋਈ ਵੀ ਕੋਈ ਹੈ।
ਝਾੜ ਹੈ।
ਲੱਗਦਾ ਉੱਪਰ ਦੇ ਬਲ
ਉਰੇ ਤਾਂ ਸੱਪ ਲੱਗਦਾ ਤਾਂ, ਅਸੀਂ ਕਿਹਾ ਸੱਪ ਆ, ਦੇਖ ਲਾ।
ਤੇ ਇਤਨਾ ਦੇਰ ਬੈਠਾ ਨਹੀਂ ਰਹਿਣਾ ਥਾ।
ਉਹ ਤੈਨੂੰ ਆਏ ਤਾਂ ਤੇ ਕਿਹਾ ਵੀ ਡੱਡੂ ਫੜਿਆ ਵਾ ਹੋਊਗਾ।
ਨਾ ਅਸੀਂ ਇੱਥੇ ਲੱਗਦਾ ਦੇਖਿਆ।
ਇੱਥੇ ਲੱਗਦਾ ਦੇਖਿਆ ਇੱਕ ਦਿਨ ਬਹੁਤ ਕਾਲਾ।
ਇਹ ਹੈ ਜੀ।
ਬਹੁਤ ਬੜਾ ਸੱਪ ਤਾਂ, ਅਸੀਂ ਕਿਹਾ ਕਿਤੇ ਉਹੀ ਆ। ਚੱਲ ਕੋਈ ਨਹੀਂ, ਇੰਨੀ ਦੂਰ ਗਿਆ ਵੀ ਪਰ ਮਿਲਿਆ ਫੇਰ ਨਹੀਂ। ਹਾਂ। ਬਸ।
ਹਾਂ ਜੀ।
ਇਹ ਲੰਬੜਦਾਰ ਹੋ ਲਿਆ ਪਾਸ ਇਹ। ਇੱਕ ਘੰਟਾ ਹੀ ਲਾਇਆ।
ਇੱਕ ਫਾਟ ਲਾਇਆ ਮਾਰ।
ਇਹਨੇ ਰੌਲਾ ਕੱਦਾ ਪਾਇਆ ਵਾ, ਜੀਰੀ, ਜੀਰੀ, ਜੀਰੀ।
ਮੈਂ ਤਾਂ ਪਹਿਲ ਤੇ ਹੀ ਨਾ ਕਰਦਾ ਤਾ, ਮੈਂ ਕਿਹਾ ਜੀਰੀ ਮੰਦਾ ਰਹਿਣਾ ਕੰਮ।
ਫੇਰ?
ਮੈਂ ਤਾਂ ਪਹਿਲ ਤੇ ਹੀ ਨਾ ਕਰੀ।
ਤੇ ਫਿਰ ਤੇਰਾ ਕਾਹਤੇ ਮੂਡ ਬਣ ਗਿਆ ਜੀਰੀ ਲਾਉਣ ਦਾ?
ਬੜਾ ਅੰਮਾ ਫਿਰ ਹੋ ਗਿਆ, ਲੱਗ ਜਾ, ਲੱਗ ਜਾ, ਮੈਂ ਕਿਹਾ ਚੱਲ ਦੇਖ,
क्या, चलता पांचों उंगली एक रंग नहीं है।
ਉਹ ਤਾਂ ਹੈ।
हो ही जाएगा। लग जाओ।
ਇੱਕ ਸਾਲ ਦੇਖਿਆ ਖੁਰਖੁਰ ਹੀ ਕਿਆ ਕਰਦੇ ਤੇ, ਖੁਰਖੁਰ, ਸੰਤੋਸ਼ ਸਾਰੇ ਨਵੇਂ ਨਵੇਂ ਤੇ। ਬਸ ਰੋਜ਼ ਗੋਲੀ ਖਾਣੀ ਇੱਕ ਦਰਦ ਦੀ, ਸ਼ਾਮ ਨੂੰ ਢੂਹੀ ਦੁਖਦੀ ਆ। ਜਿਹੜੀ ਗੱਲ ਕਰੀ ਵੀ ਅਸੀਂ ਇੱਕ ਡੱਕਾ ਨਹੀਂ ਉਹਦੇ ਉੱਪਰ ਲਾਉਣਾ ਜੀ, ਬਸ। ਜਿੰਨੀ ਗੱਲ ਕਰੀ ਤੂੰ ਉਨੀ ਲਾ ਕੇ ਬੈਠ ਗਏ ਉਹ। ਉਹਤੇ ਬਾਅਦ ਨਹੀਂ ਉਹਨਾਂ ਨੇ ਕੋਈ ਵੀ ਲਾਈ। ਕਹਿੰਦੇ ਨਾ ਸਾਤੇ ਲੱਗਣੀ ਆ। ਚੱਲ ਕੋਈ ਨਹੀਂ, ਇਹਨੂੰ ਚੌ ਤਾਂ ਕਈ ਦਿਨ ਦਾ ਕਹਿੰਦਾ ਜੀਰੀ ਲਾਏਗਾ, ਜੀਰੀ ਲਾਏਗਾ।
ਨਹੀਂ ਜੀ, ਮੈਂ ਪਹਿਲ ਤੇ ਹੀ ਨਾ ਕਰਦਾ ਤਾ, ਮੈਂ ਕਿਹਾ ਮੈਂ ਜੀਰੀ ਲਗਾਣਾ
ਨਾ, ਮੈਨੂੰ ਤਾਂ ਕਿਹਾ ਵੀ ਲਾਏਗਾ। ਮੈਨੂੰ ਕਿਆ ਪਤਾ ਤੂੰ ਮਾਮੇ ਕੋ ਨਾ ਕਰਦਾ, ਸਾਨੂੰ ਥੋੜੋ ਨਾ ਕਰੀ ਤਾਂ।
मैं आपको थोड़ी ना कर रहा, मैं कहा मैं लगाने का जीरी।
ਢੂਈ ਦੁਖਣ ਲੱਗ ਗਈ ਕਿ ਲੱਗਦੀ ਨਹੀਂ?
लगानी नहीं आती जी, कोई दिक्कत, इतनी लवा मरेगा, आज चल ले, अब करनी चल ले।
ता क्या फिर भी सब क्या लाओ, पांचों उंगली एक रंग नहीं, कोई कनी काट बाद।
ਇੱਕ ਦੋ ਦਿਨ ਤਾਂ ਲਾ ਕੇ ਦੇਖ ਲੈਂਦਾ।
वही तो मैं क्या, दो रोज ला के देख लो, हमको तो ये जब तक नहीं होगा, नहीं तो हम आपका पजने देता।
ਨਹੀਂ, ਨਹੀਂ, ਹੋਰ ਕਰੀ ਤੇ ਪੈਰ ਲੈ ਲੈਣੇ ਧਾਰੇ 5-7 ਦਿਨ ਵਾਸਤੇ।
नहीं तो हम इसको पजने थोड़ी देता, हम इसको कोल जाके बताता।
ਚੱਲ ਹੁਣ ਫਿਰ ਤੂੰ ਮਿਸਤਰੀ ਕਾ ਜਾਊਂਗਾ। ਹੋ।
हाँ जी।
ਹੁਣ ਤਾਂ ਤੂੰ ਮਿਸਤਰੀ ਕੋਲ ਜਾਊਂਗਾ।
हाँ जी।
ਕਿਹੜੇ ਕਾ, ਸੁੱਖੇ ਕਾ ਜਾਣਾ?
नहीं।
नहीं, ये जहाँ पर जा रहा है।
ਇਹ ਕਿੱਧਰ ਜਾਂਦਾ?
चन्निया में।
ਗੁੱਲੂ ਕੋਲ। ਚੱਲ ਠੀਕ ਹੈ ਫਿਰ, ਰੋਟੀ ਪਾਣੀ ਇੱਥੇ।
जीरी ला थोड़ी होगा।
ਹੈਂ?
अब कि हमको भी जीरी ला नहीं होगा।
ਤੇ ਇੰਨੀ ਥੋੜੋ ਲੱਗਣੀ, 5-7 ਦਿਨ ਤਾਂ ਜੀ ਲੱਗਣੀ ਹੋਣੀ।
5-7 दिन के बाद न किधरो झाड़िए दफा करेगा।
ਠੀਕ ਆ। ਦਿਹਾੜੀ ਆਪਾਂ ਤਾਂ ਮਿਲ ਜਾਣਾ, ਪਰ ਉਹ ਵੀ ਤਾਂ ਪੈਸੇ ਹੁਣ ਪਾਣੀ 'ਚ ਤਾਂ ਵੜਨਾ ਹੀ ਪੈਣਾ।
झाड़ी दफा में कौन पानी भरता?
ਜਿਕਣਾ ਉਹ ਜੇ ਕਿਸਾਨ ਜ਼ਿਮੀਦਾਰ ਕੋਲ ਲੱਗੂਗਾ, ਉੱਥੇ ਤਾਂ ਇੱਕੋ ਕਰਨਾ ਪੈਣਾ।
मिस्त्री का लग जाए।
ਹਾਂ, ਮਿਸਤਰੀ ਕੋਲ ਭੱਜੋ, ਉੱਥੇ ਜੇ ਸੀਮੈਂਟ ਲੱਗ ਗਿਆ, ਫਿਰ ਤੈਨੂੰ ਪਤਾ ਲੱਗੂ।
सीमेंट उतना देर थैला पा लेगा, लिफाफा बांध लेगा।
ਬਾਰੀ ਨਹੀਂ ਆਉਣ ਦੇਣੀ ਲੰਬੜਦਾਰ ਨੇ ਬਾਈ। ਚੱਲ।
साथ में रहेगा फिर तो सीमेंट से भी बचा लेगा।
ਹਾਂ, ਅੱਛਾ, ਹੁਣ ਤੂੰ ਇਹਨੂੰ ਕਿਤੇ ਗੋਦੀ 'ਚ ਚੱਕ ਕੇ ਰੱਖੂੰਗਾ ਨਾ, ਇਹਦੀ ਜਗ੍ਹਾ ਤੂੰ ਕੰਮ ਕਰੀ ਜਾਊਂਗਾ। ਗੱਲਾਂ ਸੁਣ ਲੈ ਇਹਦੀਆਂ।
नहीं, सीमेंट जब मिलाएगा ना तो
ਆਹੋ, ਤੂੰ ਇੱਟਾਂ ਫੜਾਉਣ ਲਾ ਦੂ।
हाँ, बोलूंगा, ईंटा पकड़ा दो, मैं सीमेंट दे देता
पैर पर चढ़ जाएंगे।
ਚੱਲ ਠੀਕ ਆ।
लेकिन आया है तब कुछ न
ਕੰਮ ਤਾਂ ਕਰਨਾ ਹੀ ਪੈਣਾ ਹੁਣ ਜਾਣ ਵਾਸਤੇ ਟਿਕਟ ਦਾ।
टिकट के क्या है, टिकट के मेरा मुंडा आज आपका पर भेजने लग गया था 1000।
ਅੱਛਾ।
आज हम पम्मे सरदार पर भेज देता है 1000, लेके कल गड्डी फड़ लो।
ਅੱਛਾ।
मेरा मुंडा दिल्ली से।
मैं क्या अभी रहने दे। वैसे परमेश्वर दास भी 1000 ले लेगा, तू 1000 भेजेगा, हम परमेश्वर दास लेके आ जाएगा।
ਚੱਲ ਕੋਈ ਨਹੀਂ, ਤੇ ਜਾਣਾ ਨਹੀਂ ਹਲੇ?
नहीं, ਹਲੇ नहीं जाएगा।
ਚੱਲ ਠੀਕ ਆ।
गंगाराम को सीरियस।
ਹੋਰ ਫੇਰ ਕਿੱਦਾਂ?
ਬਸ ਵਧੀਆ।
ਕਿਆ ਕਰਤਾ ਅੱਜ ਬੱਚੇ ਨੂੰ?
ਬਹੁਤ ਜ਼ਿਆਦਾ, ਜਿਹੜਾ ਕੋਈ ਹੋਣਾ ਤਾਂ ਹੋ ਗਿਆ ਹੁਣ।
ਹਾਂ।
ਜਿਹੜਾ ਕੋਈ ਹੋਣਾ ਤਾਂ ਹੋ ਗਿਆ ਬਸ ਹੁਣ।
ਜਿਹੜਾ ਭਾਣਾ ਬੀਤਣਾ ਤਾਂ ਬੀਤ ਗਿਆ ਹੈ।
ਵਾਹ।
ਮਾਤਾ ਜੀ ਵੀਡੀਓ ਦੇਖੀ?
ਆਹ।
ਮੈਂ ਕਿਹਾ ਚਬੱਚੇ ਨੂੰ ਕਿਆ ਹੋ ਗਿਆ, ਟਰੈਕਟਰ ਟੰਗੇ ਇੱਕਣਾ ਇਹਨਾਂ ਨੇ।
ਉਹਦੇ ਨਾਲ ਪੁੱਛੋ ਤਾਂ ਅੱਜ ਆ ਮੈਂ ਕੱਲ ਦੀ ਕਹਾਣੀ ਭੈਣ ਚੋ ਬਹੁਤ ਜੀ ਵੀ ਆ।
ਪਾਣੀ ਨੂੰ ਔਖਾ ਹੋਣਾ।
ਹੈ?
ਪਾਣੀ ਨੂੰ।
ਪਨੀਰੀ ਪੱਟੀ ਪਰਸੋਂ ਦੀ।
ਉਹੀ ਕਹਿੰਦਾ ਮੈਂ ਨਵਾਉਣ ਚ ਪਾਣੀ ਛੱਡਿਆ ਉਧਰ ਰਾਤ ਨੂੰ ਤਾਂ ਸੰਗਰਾਂਦ ਵਾਲੇ ਦਿਨ।
ਸ਼ਾਮ ਨੂੰ ਭਈਆਂ ਕੋਲ ਹੋ ਕੇ ਜਾਊਂਗਾ ਵੀ ਸਵੇਰ ਨੂੰ ਲਾ ਦੋ ਇਹਨੂੰ। ਜੇ ਘਟ ਗਈ 26 ਲਵਾਣੀ ਜਿੰਨੀ ਗੱਲ ਆ, 26 10 ਹੁਣ ਕਿਹਦੇ ਕੋਲ ਲੱਭੀ ਸਾਲੀ?
10 ਲੱਭ ਲੈ, ਕਿਸੇ ਕੋ ਹੈ ਨਹੀਂ। 10 ਜੱਸੇ ਨੂੰ ਪੁੱਛ ਲਾ।
ਜੱਸਾ ਸਾਨੂੰ ਪੁੱਛਦਾ ਪਨੀਰੀ। ਕਹਿੰਦਾ ਜੇ ਬਚ ਗਈ ਮੈਨੂੰ ਦਿਓ ਯਾਰ।
ਇੰਨੀ ਤਾਂ ਬੀਜੀ ਵੀ ਆ ਉਹਨੇ।
ਮੈਨੂੰ ਕਿਆ ਪਤਾ ਹੁਣ।
ਉਹਦਾ ਬਹੁਤ ਬੀਜੀ ਵੀ ਸੀ।
ਸਾੜਾ ਵੀ ਹੁਣ ਮੈਨੂੰ ਲੱਗਦੀ ਵੀ ਸਾੜਾ ਹੀ ਸਰਨਾ ਹੈ ਪਨੀਰੀ ਨਾਲ ਤਾਂ ਮੈਨੂੰ ਦਿਖਦੀ।
ਉਹ ਤਾਂ ਫਿਰ ਹੈ ਹੀ ਆ।
ਪਨੀਰੀ ਪਾਲੀ ਥੋੜੀ ਜਿਹੀ ਘੱਟ ਜੰਮੀ ਨਾ ਸਾਲੀ ਜਿਹੜੀ।
ਹਾਂ।
ਮੀਂਹ ਪੈ ਗਿਆ। ਆ ਦੋ ਕਿਆਰੀਆਂ ਬਹੁਤ ਟੌਪ ਦੀਆਂ।
ਪ੍ਰਧਾਨ ਕਿੱਧਰ ਆਉਂਦਾ ਅੱਜ?
ਪ੍ਰਧਾਨ ਮਿਰਚਾਂ ਲੈਣ ਆਇਆ ਵਾ, ਮਿਰਚਾਂ ਤੋੜ ਲਾ ਪ੍ਰਧਾਨ।
ਨਹੀਂ, ਮਿਰਚਾਂ ਤਾਂ ਹੈਗੀਆਂ।
ਹਾਂ।
ਹਾਂ।
ਖੇਤ ਚ ਲਾਈਆਂ ਵੀ ਆ।
ਪ੍ਰਧਾਨ ਕੋਲ ਪਨੀਰੀ ਖੜੀ ਹੋ, ਲਾ ਲਾ।
ਪ੍ਰਧਾਨ ਪਤਾ 26 ਹੈ।
ਠੀਕ ਹੋ ਗਿਆ, ਕੋਈ ਤਾਂ ਹੈਗੀ ਆ।
26 ਤਾਂ ਮੇਰੇ ਪਾਪਾ ਖੜੀ ਆ ਤਾਂ।
4 ਕਿੱਲਿਆਂ ਦੀ ਖੜੀ ਮੇਰੇ ਕੋਲ।
ਸੁਣ ਲਾ।
26 ਤਾਂ ਮੇਰੇ ਕੋਲ ਖੜੀ ਆ, ਬਾ ਹੁਣ 26 ਵੀ ਆ, 26 ਲਾਉਣੀ ਮੈਂ ਉੱਥੇ।
ਹਾਂ।
ਮੰਡ ਚ।
ਹਾਂ, ਤੇ ਪਰ ਇੱਕ 10 ਕਿਲੋ ਬੀਜੀ ਦੀ।
ਹੋ ਗਈ ਲਾਉਣੀ ਜੋਗੀ ਪੰਮੇ, ਹਾਂ।
ਹਾਂ, ਹਾਂ। ਪਾਣੀ ਘੱਟ ਰੱਖ ਲੈ ਉੱਤੇ ਗਿਆ।
ਹੈ?
ਪਾਣੀ ਘੱਟ ਰੱਖ ਲੈ ਇੱਕ ਦਿਨ।
ਹੋ ਗਈ ਹੁਣ ਤਾਂ ਸਾਲੀ ਬਹੁਤ ਵੱਧ ਗਈ ਇਹ।
ਇਹ ਤਾਂ ਹਲੇ ਵੀ ਫਾਲਤੂ ਅਜੇ ਲੇਜ਼ਰ ਮਾਰਿਆ ਹੋਇਆ। ਮੈਂ ਦੇਖ ਲਿਆ ਲੇਜ਼ਰ ਮਰਾ ਕੇ।
ਪਰਦਾ ਮਾਰਿਆ, ਮੈਂ ਸੁਣੀ ਮਾਰਿਆ।
ਲੇਜ਼ਰ
ਟਾਈਮ ਹੀ ਲੱਗਿਆ ਆਪਣਾ ਬੱਚੇ।
ਪਨੀਰੀ ਇੱਥੇ ਕਹਿੰਦਾ ਉਰੇ ਵੀ, ਊਂ ਵੀ ਪਨੀਰੀ ਵਧੀਆ ਖੜੀ ਆ।
ਪਨੀਰੀ ਬਹੁਤ ਕੰਮ ਦੀ ਹੈ, ਪੋਲੀ।
ਬਹੁਤ ਏਰੀਆ ਲਵਾ ਦੇਣਾ ਇਹਨੇ ਤੇਰਾ। ਊਂ ਹੀ ਥੋੜੋ ਪਨੀਰੀ ਇਹ।
ਓਕੇ।
ਨਾਲੇ ਬਰਕਤ ਬਹੁਤ ਹੁੰਦੀ ਆ ਜਿਹੜੀ ਨੇੜੇ ਪਨੀਰੀ ਆ। ਸਹੀ ਬੀਜ ਪਿਆ ਵਾ ਹੋਵੇ ਨਾ, ਵਧੀਆ ਰਹਿੰਦਾ।
ਬਸ।
30 ਕਿਲੋ ਬੀਜ ਪਿਆ ਹੋਇਆ ਮੈਂ।
ਆਪਾਂ ਫਿਰ ਮਿਣ ਕੇ ਪਾਇਆ ਯਾਰ, ਊਂ ਹੀ ਥੋੜੋ ਆ। ਕਿਆਰੀਆਂ।
ਪਰਲਾ।
ਤੈਂ ਤਾਂ ਨਹੀਂ ਅਲਟਰਾਜਨ ਕਰਤੀ ਇੱਧਰ ਨੂੰ ਆਵੇ, ਪਾਣੀ ਨਾ ਆਵੇ ਮੱਕੀ ਦਾ।
ਹੈ?
ਮੱਕੀ ਦਾ ਪਾਣੀ ਇੱਧਰ ਨੂੰ ਨਾ ਆਵੇ।
ਨਾ, ਨਾ, ਦੌੜ ਲੱਗੀ ਵੀ ਉਹ।
ਕਿਤੇ ਕਹੇ ਵੀ ਮੇਰੀ ਪਨੀਰੀ ਚੱਕਤੀ।
ਨਹੀਂ, ਅਲਟਰਾਜਨ ਕਰੀ ਆ?
ਇਹਨੇ ਅਲਟਰਾਜਨ ਕਰੀ ਆ।
ਦੌੜ ਲੱਗੀ ਵੀ ਹੈ।
ਕਿਤੇ ਇੱਧਰ ਨੂੰ ਦੂਏ ਪਾਸੇ ਨੂੰ ਟੁੱਟ ਜਾਵੇ।
ਨਾ, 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 ਕਿਤੇ ਨਹੀਂ ਜਾਂਦਾ ਹੁਣ।
ਮੈਂ ਕਿਹਾ ਵੀ ਹੋਰ ਗੱਲ ਆ, ਦੱਸ ਅਲਟਰਾਜਨ ਜ਼ਰੂਰੀ ਕਰਨੀ ਤੇ।
ਹਾਂ।
ਉਹ ਦਰਖਤ ਲਾਏ ਵੀ ਲਾਗ ਤੇਰੇ ਤੂੰ ਤਾਂ ਤੇ ਪਪੂਲਰ ਦੇਖ।
ਕੁਛ ਨਹੀਂ ਸੁੱਕਾ ਤੇਰਾ, ਬੂਟਾ ਨਹੀਂ ਸੁੱਕਾ ਸਾਲਾ।
ਦੱਖਣ ਚੱਲਦਾ ਹੋਣਾ।
ਚੱਲਦਾ ਦੱਖਣ ਦਾ।
ਦੱਖਣ?
ਹਾਂ।
ਜੇ ਪੱਛੋਂ ਚੱਲਦੀ ਫੇਰ ਦੇਖ ਲੈ।
ਅਸਰ ਨਹੀਂ ਨਾ ਪੁੱਜਿਆ ਇਹਨਾਂ ਕੋਲ।
ਹਾਂ, ਅਸਰ ਨਹੀਂ ਪੁੱਜਿਆ।
ਚੱਲਦਾ।
ਜੇ ਪੱਛੋਂ ਚੱਲਦੀ ਫੇਰ ਦੇਖਦਾ। ਫਿਰ ਚੱਕ ਤੇ ਤੇਰੇ ਸਾਰੇ।
ਵੀ ਕਿਆ ਕਹਿੰਦੀ ਆ ਇਹ?
ਹਾਂ।
ਪਤਾ ਤੇਰੇ ਧਾਨ ਮਾਰ ਦੇਣੇ ਬੂਝਾ ਹੈ ਨਾ।
ਹਾਂ ਪੰਮੇ।
ਕਾਹ ਦਿਨ ਹੋ ਗਏ ਲੱਗੇ ਨੂੰ? ਹਫਤਾ ਹੋ ਗਿਆ?
ਹਾਂ, ਹਫਤਾ ਹੋ ਗਿਆ ਲੱਗੇ ਨੂੰ।
ਵਿਹਲਾ ਤੂੰ ਤਾਂ?
ਹਾਂ, ਵਿਹਲਾ।
ਤਾਂ ਹੀ ਕੱਛਾ ਮੱਥ ਨਹੀਂ ਫਿਰਦਾ।
ਲੈ।
ਤੇਰੇ ਨਾਲ
ਤੈਂ ਵੀ ਕੱਲ ਨੂੰ ਵਿਹਲਾ ਹੋ ਜਾਣਾ, ਇੱਥੇ ਕਿ ਮਸ਼ੀਨੀ ਕੰਮ ਆ ਹੁਣ ਤਾਂ।
ਮਸ਼ੀਨੀ, ਮਸ਼ੀਨੀ।
ਤੈਂ ਕਿਤੇ ਬਹੁਤ ਦਿਨ ਲਾਉਣੇ ਆ।
ਹੋਰ ਕਿਆ।
ਜਾਣੀ
ਅੱਜ ਰਾਤ ਨੂੰ ਤੂੰ ਕਹਿੰਦਾ ਮੈਂ ਸਾਰਾ ਕੱਦੂ ਕਰ ਦੇਣਾ।
ਅੱਜ ਰਾਤ ਨੂੰ, ਹਾਂ, 6-5 ਕਿੱਲੇ ਦਾ ਕਰ ਦੇਣਾ।
ਜਾਣੀ ਮੀਂਹ ਬਹੁਤ ਲੁੱਟ ਪਿਆ।
ਮੀਂਹ, ਹਾਂ।
ਤਾਂ ਬਾਈ ਬਚਾ ਤੇ ਬਾਈ।
ਮੀਂਹ ਨੇ ਬਚਾ ਤੇ।
ਗੰਨਿਆਂ ਦੇ ਮੋਟਰਾਂ ਵਿਹਲੀਆਂ।
ਵਿਹਲੀਆਂ ਵੀ ਤੇ ਚੱਕਰ ਨਹੀਂ ਬਾਈ, ਜਿਹੜਾ ਮੀਂਹ ਵਾਲਾ ਪਾਣੀ ਆ ਨਾ, ਇਹ ਲੱਗਦਾ ਹੀ ਬਹੁਤ ਆ।
ਜਿਹੜਾ ਤਾਂ ਹਿਓ ਹੈ। ਗੰਨੇ ਦੇਖ ਕੇ ਕਹਿੰਦੇ ਹਾਂ, ਸਾਲੇ ਗੰਨੇ ਐ ਟਹਿਕਦੇ ਆ।
ਰਾਤੇ ਰਾਤ ਰੰਗ ਬਦਲ ਜਾਂਦਾ ਗੰਨਾ।
ਲੈ ਬੰਦਾ ਰੰਗ
ਜਿਹੜਾ ਸਾਲੀ ਕਿਹੜੀ ਕੋਗਾ ਬੋਈ ਕਿਹੜੀ ਆ ਉਹ?
ਕੋਕਾ ਬੋਇੰਗ।
ਉਹਨੂੰ ਮੀਂਹ ਦਾ ਉਹਦਾ ਬਹੁਤ ਰਿਜ਼ਲਟ ਵਧੀਆ ਉਹਨੂੰ।
ਨਹੀਂ, ਬਹੁਤ ਮੀਂਹ ਪਿਆ।
ਮੀਂਹ ਪੈ ਜਵੇ।
ਅੱਛਾ, ਪਿਆ ਵੀ ਬਹੁਤ ਆ।
ਨਹੀਂ ਪਿਆ ਜ਼ੋਰ ਗੱਲ।
ਮੀਂਹ ਦਾ ਮਤਲਬ ਰਾਤ ਨੂੰ ਜਦ ਹੀ ਆਊ।
ਗਰਮੈਸ਼ ਬਹੁਤ ਆ।
ਗਰਮੈਸ਼ ਬਹੁਤ ਆ।
ਉਹ ਹੋਊਗਾ ਜੇ ਮੀਂਹ ਨਹੀਂ ਆਊਗਾ ਤਾਂ ਕੁਛ ਤਾਂ ਕਰੂੰਗਾ ਹੀ ਇਹ।
ਚੱਲ, ਨਹੀਂ ਲਾਈਟ ਤਾਂ ਨਠਾਊਗਾ ਹੀ।
ਹਾਂ, ਲਾਈਟ ਤਾਂ ਭਜਾਏ ਦਿੰਦਾ, ਰਾਤ ਦੀ ਭੱਜੀ ਵੀ ਦੁਪਹਿਰੇ 2 ਵਜੇ ਆਈ।
ਜਨਰੇਟਰ ਪਾ ਕੇ ਖੜਾਤਾ ਟਰੈਕਟਰ ਮਗਰ, ਫੋੜ ਮਗਰ।
ਹਾਂ।
ਚੋਈ ਚੱਲ ਪਈ ਆਪਣੇ ਵੀ ਕਮਾਲਪੁਰ ਤੇ।
ਪੂਰਾ ਪਾਣੀ ਆ ਰਿਹਾ।
ਉਹ ਕਹਿੰਦਾ ਪੂਰਾ ਪਾਣੀ ਆਉਂਦਾ, ਫਾਲ ਮਾਰ ਵੱਜਦੀ ਆ।
ਹਾਂ। ਐਨ ਫੁੱਲ।
ਆਏ ਨਾ, ਹੁਣ ਸਭ ਦੇ ਧਾਨ ਭਰੇ ਵੇ ਤੇ।
ਆਹੀ ਤਾਂ ਪੰਗਾ।
ਧਾਨ ਲੱਗ ਗਏ ਉੱਪਰ। ਪਾਣੀ ਤਾਂ ਤੁਰਨਾ ਹੀ ਆ ਬਾਈ ਗਾਹਾਂ।
ਇੱਕ ਕਿੱਲੇ ਦਾ ਪਾਣੀ ਟੁੱਟ ਗਿਆ, ਉਹਨੇ ਅਗਲੇ ਦਾ ਤੋੜ ਦੇਣਾ, ਉਹਨੇ ਅਗਲੇ ਦਾ ਤੋੜ ਦੇਣਾ। ਇੱਕ ਨਹੀਂ 5-10 ਕਿੱਲੇ ਦਾ ਪਾਣੀ ਟੁੱਟ ਗਿਆ, ਚੋਈ ਬਣ ਜਾਂਦੀ ਆ। ਇੱਕ ਪੰਗਾ ਥੋੜੋ ਆ।
ਜੇ ਉੱਧਰ ਤੇ ਪਾਣੀ ਤੁਰ ਪਿਆ, ਫਿਰ ਟੋਬੇ ਮੈਂ ਕੱਲ ਨੂੰ ਪੁੱਜ ਜੂ।
ਉਰੇ ਨਹੀਂ ਆਉਂਦਾ ਹਜੇ।
ਹਾਂ।
ਇੰਨਾ ਪਾਣੀ ਵੀ ਨਹੀਂ ਹੈਗਾ ਹੁਣ। ਉਹ ਉੱਥੇ ਹੀ ਆ, ਜੋਸੇ ਚਾਚੇ ਦੇ ਹੀ ਟੁੱਟੇ ਆ, ਜੱਗੇ ਆਂਦੇ, ਉਹ ਬਸ ਰਸਤੇ 'ਚ ਹੀ ਖਤਮ ਹੋ ਜਾਣਾ।
7 ਕਿੱਲੇ ਤਾਂ ਦੱਲੀ ਰਹਿੰਦੇ ਆ ਭਰਨੇ 6।
ਉਹਨਾਂ ਦੇ 2-3 ਕਿੱਲਿਆਂ ਦੇ ਪਾਣੀ ਟੁੱਟਿਆ, ਬਾਕੀ ਨਹੀਂ ਆਇਆ ਹੈਗਾ। ਇੱਧਰਲੀ ਸਾਈਡ ਨਹੀਂ ਆਇਆ।
ਟੋਬਾ ਦਾ ਆ ਜਾਂਦਾ ਉੱਥੇ ਤੇ।
ਉੱਧਰ ਤੇ ਨਹੀਂ ਆਇਆ ਹੈਗਾ।
ਭੋਲੂ ਕਹਿੰਦਾ ਬਹੁਤ ਪਾਣੀ ਆਉਂਦਾ।
ਉਰਲੇ ਪਾਸੇ ਹੀ ਆਇਆ ਇੱਧਰ, ਜੱਗਿਆਂ ਦੇ ਤੇ ਫਲ ਪੈਂਦੀ ਸੀ।
ਉਹ ਫਿਰ ਪਾਣੀ ਪੂਣੀ ਭਰਿਆ ਪਾਉਣਾ ਕਿਸੇ ਨੇ ਬਾਈ, ਫਿਰ ਤੁਰ ਪੈਂਦਾ।
ਜੱਗੇ ਨੇ ਫੋਲੋ ਕਰੇ ਵੇ ਤੇ।
ਜੱਗਿਆਂ ਦੀ ਰਾਤ ਫੁੱਲ ਤੇ।
ਬਸ ਫਿਰ।
ਧਾਨ ਲਾਉਣੇ ਕਰਕੇ।
ਹਾਂ, ਹਾਂ।
ਉਹੀ ਫਿਰ।
ਭਾਵੇਂ ਹੋਰ ਆ, ਸਭ ਨੇ ਟੋਟੇ ਦੱਬੇ ਵੇ ਆ।
ਹਾਂ।
ਜਿੰਨਾ ਕੁ ਪਾਣੀ ਖੇਤ ਚਾਹੀਦਾ, ਨੀਚੇ ਲੰਘ ਜਾ ਭਾਈ ਆਪਣਾ। ਕਰੇ ਵੇ ਫੁੱਲ ਸਭ ਨੇ ਤੇ। ਮੀਂਹ ਹਾਂ, ਲਾਈਟ ਭੱਜਦੀ ਨਹੀਂ ਐਵੇਂ, ਲਾਈਟ ਦਾ ਕੀ, ਲਾਈਟ ਨਹੀਂ ਭੱਜਦੀ ਹੈਗੀ।
ਲਾਈਟ ਭੱਜਦੀ ਨਹੀਂ। ਆਪੇ ਫੁੱਲ ਆ।
ਖਰਾਬੀ ਹੋਵੇ ਨਾ, ਲਾਈਟ ਨਹੀਂ ਭੱਜਦੀ।
ਹਾਂ। ਲਾਈਟ ਨੇ ਤਾਂ ਬੱਸ ਕਰਾਈ ਪਈ ਆ। ਘਰਾਂ ਵਾਲੀ ਆਈ ਨਹੀਂ, ਮੋਟਰਾਂ ਵਾਲੀ ਸਵੇਰ ਦੀ ਚੱਲਦੀ ਆ।
ਰਾਤ ਦੀ ਚੱਲਦੀ ਹੈ, ਸਵੇਰ ਦੀ ਕਿ ਰਾਤ ਦੀ ਚੱਲਦੀ ਹੈ?
ਰਾਤ ਦੀ ਚੱਲਦੀ ਆ, ਅਸੀਂ 8 ਵਜੇ ਸੈਰ ਨੂੰ ਗਏ, 8 ਵਜੇ ਚੱਲਦੀ ਸੈਰ ਨੂੰ ਗਏ।
ਘਰਾਂ ਵਾਲੀ ਲਾਈਟ ਆਈ ਨਹੀਂ ਦੱਸ। ਫੇਰ ਕਿਆ ਕਰੂੰਗਾ? ਘਰਾਂ ਮਰ ਗਏ ਮੱਛਰ ਚ ਸਵੇਰੇ ਫੇਰ।
ਪਾਣੀ ਵੀ ਤਾਂ ਹੀ ਤੁਰਿਆ, ਰਾਤ ਮੀਂਹ ਵੀ ਪੈ ਗਿਆ, ਲਾਈਟ ਵੀ ਚੱਲੀ ਗਈ।
ਪਾਣੀ ਭੱਜੇ ਯਾਰ, ਪੂਰਾ ਗਿੱਲੇ ਖੇਤ ਆ।
ਹੋਰ?
ਪਾਣੀ ਆਪੇ ਭੱਜਦਾ, ਜਿਹੜੇ ਖੇਤ ਨੂੰ 4 ਘੰਟੇ ਲੱਗਦੇ ਤੇ ਪਹਿਲਾਂ, ਅੱਧਾ ਘੰਟਾ ਨਹੀਂ ਲੱਗਦਾ ਹੁਣ।
ਪੰਮੇ, ਇੱਕ ਹੋਰ ਮਸਲਾ ਹੈ, ਨਾਲੇ ਲੇਜ਼ਰ ਸਭ ਨੇ ਕਰਾਤੇ।
ਹਾਂ, ਲੇਜ਼ਰ ਸਭ ਦੇ ਆ।
ਪੱਧਰਾ ਹੋਏ ਗਿਆ, ਚਾਰ ਚਾਰ ਉਂਗਲ ਪਾਣੀ ਖੜ ਕੇ ਦੂਆ ਭੱਜ ਲੈਂਦਾ ਜਦੇ।
ਜਦੇ।
ਇੰਨਾ ਲੇਜ਼ਰ ਵੱਜ, ਐਤਕੀਂ ਜਿੰਨਾ ਲੇਜ਼ਰ ਕਦੇ ਨਹੀਂ ਵੱਜਿਆ।
ਨਹੀਂ, ਲੇਜ਼ਰ ਹੁਣ ਮੈਂ ਦੇਖਿਆ ਹਰੇਕ ਸਾਲ ਹੀ ਵੱਜਦਾ, ਫਰਕ ਪਈ ਜਾਂਦਾ, ਲੇਜ਼ਰ ਹਰੇਕ ਮਰਾਉਣ ਲੱਗ ਗਿਆ।
ਐਤਕੀਂ ਬਹੁਤ ਲੇਜ਼ਰ ਵੱਜਿਆ।
ਉਹਦੇ ਮੈਂ ਡੱਕਾ ਨਹੀਂ ਮਰਦਾ ਬਾਈ।
ਚਾਹੀਦਾ ਵੀ ਆ ਯਾਰ ਲੇਜ਼ਰ।
ਡੱਕਾ ਨਹੀਂ ਮਰਦਾ।
ਜੇ ਤੂੰ ਲੇਜ਼ਰ ਮਰਾ ਲਿਆ, 20 ਦਿਨ ਦੀ ਪਨੀਰੀ ਲਾ ਦੇ।
ਹਾਂ।
ਬਸ।
ਨਾਲੇ ਅਗਲਾ ਕੱਦੂ ਤੇ ਵੱਜ ਜਾਂਦਾ। ਜਿਹੜੇ ਸੁੱਕੇ ਮਾ ਚੱਲ ਹੁਣ ਤਾਂ ਕੱਦੂ ਕਰਨਾ ਪੈਣਾ। ਜਿਹਨੇ ਪਹਿਲਾਂ ਲਾਤੇ ਕੱਦੂ ਦੇ ਬਗੈਰ।
ਜੇ ਹੁਣ ਮੀਂਹ ਨਾ ਪਿਆ, ਫਿਰ ਦੇਖਦੇ ਕਿਆ ਬਣਦਾ। ਮੀਂਹ 'ਤੇ ਡਿਪੈਂਡ ਆ ਅਜੇ।
ਤੈਂ
ਮੈਂ ਤਾਂ ਵਾਹਿਆ, ਫਿਰ ਲੇਜ਼ਰ ਮਾਰਿਆ ਹੋਇਆ।
ਕੱਦੂ ਕਰਿਆ?
ਨਹੀਂ, ਕੱਦੂ ਨਹੀਂ ਕਰਿਆ।
ਵਾਹ ਕੇ ਸੁਹਾਗਾ ਮਾਰ ਕੇ?
ਹਾਂ, ਵਾਹ ਕੇ ਸੁਹਾਗਾ ਮਾਰ ਕੇ ਪਾਣੀ ਲਾਤਾ।
ਸੁੱਕੇ ਵਿੱਚ? ਹਾਂ, ਸੁੱਕੇ 'ਚ ਠੀਕ ਆ।
ਠੀਕ ਹੈ।
ਇੱਕ ਦੋ ਦਿਨ ਨਹੀਂ ਪਾਣੀ ਖੜਦਾ ਯਾਰ। ਪਹਿਲੇ ਦਿਨ ਜ਼ਿਆਦਾ ਔਖਾ, ਦੂਏ ਦਿਨ ਤਾਂ ਆਪੇ ਖੇਤ ਰੱਜ ਜਾਂਦਾ। ਹਾਂ, ਹਾਂ। ਇੱਕ ਹੋਰ ਵੀ ਚੱਕਰ ਆ, ਜੇ ਆਪਾਂ ਵਾਹੂੰਗੇ ਨਾ, ਥੱਲੇ ਰੋਮ ਖੁੱਲੇ ਰਹਿੰਦੇ ਆ, ਪਾਣੀ ਥੱਲੇ ਵੀ ਹੁੰਦਾ, ਧਰਤੀ 'ਚ ਜਾਂਦਾ। ਉੱਕਣਾ ਖੇਤ ਗਲਦਾ ਛੇਤੀ ਆ, ਵਧੀਆ ਧਾਨ ਬੁੱਝਾ ਜ਼ਿਆਦਾ ਧਾਨ ਮਾਰਦਾ। ਮੈਂ ਇਹ ਚੀਜ਼ ਦੇਖੀ ਆ, ਇਹ ਚੀਜ਼ ਦਾ ਬਹੁਤ ਫਰਕ ਆ।
ਚੱਲ ਫਿਰ ਚੱਲੀਏ ਫਿਰ।
ਚੱਲ ਚੱਲੀਏ ਭਾਈ।
ਚਲੋ ਠੀਕ ਆ ਜੀ, ਫਿਰ ਮਿਲਦੇ ਆ ਕੱਲ੍ਹ ਨੂੰ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।